ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਾਂ ਪਹੁੰਚ ਚੁੱਕੇ ਹਾਂ ਬਾਈ ਸਰਵਨ ਸਿੰਘ ਕੋਲ, ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਵੇਖੋ ਅੱਜ ਵੀ ਬਾਈ ਕੋਲ ਛੇ ਸੱਤ ਦੇ ਲਗਭਗ ਨਗ ਹੈਗੇ ਆ, ਨਾਲ ਜਰਸੀ ਗਾਵਾਂ ਮੱਝਾਂ ਚਲੋ ਹੈਗੀਆਂ ਹੈਗੀਆਂ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ। ਹੋਰ ਬਾਈ
ਠੀਕ ਠਾਕ, ਵਧੀਆ, ਤੁਸੀਂ ਦੱਸੋ ਜੀ?
ਅੰਮ੍ਰਿਤਪਾਲ ਦੀ ਬਾਰੇ ਗੱਲ ਬਾਈ
ਠੀਕ। ਤੇ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਪਿਆਰ
ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਤੇ ਤੰਦਰੁਸਤ ਰੱਖੇ।
ਚੜ੍ਹਦੀ ਕਲਾ ਤੰਦਰੁਸਤ ਬਸ।
ਬਾਕੀ ਸੰਦੀਪ ਜੀ, ਆਪਣਾ ਤੇ ਇੱਕੋ ਹੀ ਮੈਸੇਜ ਹੁੰਦਾ ਵਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ, ਕਿਉਂਕਿ ਇਹ ਅਨਮੋਲ ਖਜ਼ਾਨੇ ਲੱਭਦੇ ਨਹੀਂ, ਤੇ ਜੇ ਕੋ ਹੈਗੇ ਉਹ ਸਾਂਭੋ, ਜਿੰਨਾ ਹੋ ਸਕਦਾ ਨਾ ਵੱਧ ਤੋਂ ਵੱਧ ਉਹਨਾਂ ਨੂੰ ਸਾਂਭੋ, ਕੋ ਉਹਨਾਂ ਕੋਲ ਸਿੱਖਣ ਨੂੰ ਹੀ ਕੁਛ ਨਾ ਕੁਛ ਮਿਲਣਾ, ਤੇ ਜਿੰਨਾ ਹੀ ਸਿੱਖਿਆ ਜਾਵੇ ਓਨਾ ਹੀ ਚੰਗਾ, ਬਾਅਦ 'ਚ ਕੋਈ ਪਛਤਾਵਾ ਨਾ ਹੋਵੇ।
ਬਿਲਕੁਲ ਜੀ, ਸਤਿਕਾਰ ਕਰੋ, ਨਹੀਂ ਲੱਭਦੇ ਸਾਂਭੋ। ਬਿਲਕੁਲ ਜੀ। ਹਾਂਜੀ ਹਾਂਜੀ ਬਿਲਕੁਲ ਜੀ।
ਤੇ ਹਰ ਵਾਰ ਇਹੀ ਬੇਨਤੀ ਕਰੀਦੀ ਆ ਵੀ ਅਨਮੋਲ ਖਜ਼ਾਨੇ ਨੇ, ਇਹਨਾਂ ਨੂੰ ਸਾਂਭ ਸਾਂਭ ਰੱਖੋ।
ਸਾਂਭ ਕੇ ਰੱਖੋ ਬਸ ਜੀ।
ਤੇ ਬਾਕੀ ਸੰਦੀਪ ਜੀ, ਇੱਕ ਜ਼ਰੂਰੀ ਬੇਨਤੀ ਆ, ਬੇਨਤੀ ਵੀ ਹੱਥ ਜੋੜ ਕੇ ਆ, ਹੱਥ ਜੋੜ ਕੇ ਬੇਨਤੀ ਆ ਖਡੂਰ ਸਾਹਿਬ ਦੀ ਜਿੰਨੀ ਵੀ ਸੰਗਤ ਆ, ਜਿੰਨਾ ਖਡੂਰ ਸਾਹਿਬ ਹਲਕਾ ਨਾ, ਹੱਥ ਜੋੜ ਕੇ ਬੇਨਤੀ ਆ ਵੀ ਭਾਈ ਅੰਮ੍ਰਿਤਪਾਲ ਦਾ ਸਾਥ ਦਿਓ।
ਹਾਂਜੀ ਹਾਂ ਬਿਲਕੁਲ ਜੀ। ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਇੱਕ ਜੂਨ ਨੂੰ ਤਗੜੇ ਹੋ ਕੇ ਮੈਕ ਦਾ ਨਿਸ਼ਾਨ ਦੱਬੋ, ਤਗੜੇ ਹੋ ਕੇ ਸਾਥ ਦਿਓ।
ਹਾਂਜੀ ਹਾਂਜੀ
ਜਿਹੜੀ ਮਰਜ਼ੀ ਤੁਸੀਂ ਭਾਵੇਂ ਪਾਰਟੀ ਵਿੱਚ ਜੇ, ਉਸੇ ਪਾਰਟੀ 'ਚ ਰਹੋ, ਪਰ ਇੱਕ ਜੂਨ ਨੂੰ ਬਟਨ ਭਾਈ ਅੰਮ੍ਰਿਤਪਾਲ ਵਾਲਾ ਨੱਪਣਾ ਆਪਾਂ, ਠੀਕ ਵਾ ਨਾ?
ਹਾਂਜੀ ਹਾਂਜੀ ਬਿਲਕੁਲ।
ਕਿਉਂਕਿ ਜੋ ਉਹਨਾਂ ਨਾਲ ਹੋਇਆ ਨਾ, ਆਪਾਂ ਸੱਚ ਦੀ ਆਵਾਜ਼ ਕੱਢਣੀ ਆ, ਅੱਜ ਤੋਂ ਅੱਗੇ ਕੋਈ ਸਰਕਾਰ ਕਿਸੇ ਤੇ ਐਨ ਐਸ ਏ ਨਾ ਲਾਵੇ, ਠੀਕ ਆ ਨਾ?
ਹਾਂਜੀ ਬਿਲਕੁਲ ਬਿਲਕੁਲ ਜੀ।
ਦੁੱਖ ਵਾਲੀ ਗੱਲ ਵਾ, ਆਪਾਂ ਉਹਦਾ ਸਾਥ ਦੇਣਾ ਵਾ ਤੇ ਬਹੁਤ ਵੱਡੀ ਲੀਡ ਨਾਲ ਜਿਤਾਉਣਾ, ਛੋਟੀ ਜਿਹੀ ਨਹੀਂ, ਬਹੁਤ ਵੱਡੀ ਲੀਡ ਨਾਲ ਜਿਤਾਉਣਾ ਹੈਗਾ ਵਾ।
ਹਾਂਜੀ ਹਾਂਜੀ ਬਿਲਕੁਲ ਜੀ। ਹਾਂਜੀ ਹਾਂਜੀ
ਤੇ ਇਸ ਕਰਕੇ ਬਾਅਦ ਵਿੱਚ ਦੋ ਜੂਨ ਨੂੰ ਆਪਣੇ ਆਪਣੀ ਪਾਰਟੀ 'ਚ ਫੇਰ ਚੱਲ ਜਿਓ, ਹਨਾ, ਜਿੱਥੇ ਹੈਗੇ ਉੱਥੇ ਰਹੋ।
ਬਸ ਜੀ ਬਸ, ਬਿਲਕੁਲ ਬਿਲ- ਬਿਲਕੁਲ ਬਿਲਕੁਲ ਜੀ।
ਬਸ ਇੱਕੋ ਹੀ ਬੇਨਤੀ ਆ ਖਡੂਰ ਸਾਹਿਬ ਸਾਰੇ ਹਲਕੇ ਨੂੰ, ਅਸੀਂ ਵੀ ਵਿੱਚ ਸਵੇਰੇ ਸਵੇਰੇ ਟਾਈਮ ਕੱਢਦੇ ਆ, ਉਹਨਾਂ ਦੇ ਪ੍ਰਚਾਰ ਵਾਸਤੇ ਜਾਂਦੇ ਆ ਤੇ ਬੜੀ ਜਗ੍ਹਾ ਜਾਂਦੇ ਆ, ਕਈ ਸੱਜਣ ਵੀ ਮਿਲਦੇ ਆ।
ਹਾਂਜੀ ਹਾਂਜੀ ਚਲੋ ਵਧੀਆ ਬਾਈ ਜੀ, ਬਹੁਤ ਵਧੀਆ ਗੱਲ ਹੈ ਜੀ।
ਤੇ ਬੇਨਤੀ ਹੱਥ ਜੋੜ ਕੇ ਆ, ਇੱਕ ਜੂਨ ਨੂੰ ਤਗੜੇ ਹੋ ਕੇ ਮੈਕ ਵਾਲਾ ਨਿਸ਼ਾਨ ਦੱਬਣਾ, ਬਸ ਇੰਨੀਆਂ ਕੁ ਬੇਨਤੀਆਂ।
ਬਸ ਜੀ ਬਸ।
ਬਾਕੀ ਸੰਦੀਪ ਜੀ, ਜਰਸੀ ਇਹ ਗਾਂ ਅੱਜ ਹੀ ਸੂਈ ਆ ਪੰਜਾਬ।
ਪੰਜਾਬ ਵਾਲੇ ਹੈ ਨਾ ਜੀ।
ਇੱਧਰ ਤੇ ਵੇਖ, ਇੱਧਰ ਵੇਖ,
ਆ ਜਾ ਜਾ ਸ਼ੰਭੂ ਕਰ ਵੇਖ ਥੱਲੇ ਬਹਿ
ਇੱਧਰ ਵੇਖ, ਇੱਕ ਮੀਟਰ ਦਾ ਲੇਵਾ ਜਿਹੜਾ ਇੱਧਰ ਆ, ਇੱਕ ਇੱਕ ਮੀਟਰ ਦਾ ਲੇਵਾ ਆ, ਤੇ ਮਗਰ ਵੇਖ ਬੱਚਾ, ਜੋ ਬੱਚੀ ਸਿਰੇ ਦੀ ਬੱਚੀ ਦੂਜੀ ਅੱਜ ਹੀ ਸੂਈ, ਜੇਰ ਘਰ ਸੁੱਟੀ ਆ, ਕਿਸੇ ਗੱਲ ਦਾ ਚੱਕਰ ਨਹੀਂ, ਕੋਈ ਗੱਲ ਨਹੀਂ, ਚਵਾਈ ਟੌਪ ਦੀ ਤੇ ਸਾਰੀ ਸੋਨੇ ਵਾਲੀ ਆ।
ਬੱਚਾ ਬੱਚੀ ਬੱਚੀ ਸਿਰੇ ਦੀ ਬੱਚੀ ਬਿਲਕੁਲ। ਹਾਂਜੀ ਲੋ ਵੇਖ ਲਓ ਹੁਣ ਤੁਸੀਂ ਆਪ ਹਿਸਾਬ ਨਾਲ ਕਿੰਨਾ ਦੁੱਧ ਦੇਣਾ ਜੀ
ਖੋਲਿਓ ਕਿੰਨਾ ਦੁੱਧ ਆ ਵੇਖੋ, ਇੱਕ ਇੱਕ ਗਿੱਠ ਤੇ ਥਣ ਕਿੱਦਾਂ ਦਾ ਥਣ ਲੱਗਾ ਹੈਗਾ ਵਾ, ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਲੱਗਾ ਜੀ। ਚਲੋ ਬਿਲਕੁਲ। ਲਓ ਦਿਖਾਓ ਜੀ, ਸ਼ੰਭੂ ਦਿਖਾ ਕੇ ਚੰਗੀ ਤਰ੍ਹਾਂ ਆਹ ਦੇਖੋ ਬੈਠ ਦਾ ਪੂਰਾ ਕੁਆਲਿਟੀ ਵਾਲਾ
ਵੇਖ ਇੱਕ ਕਰਾ ਲੇਵਾ, ਇਹ ਲੇਵਾ ਲੈ ਕੇ ਤੁਰਿਆ ਜਾਂਦਾ, ਉਹ ਵੀ ਬੈਠ ਲੈ ਵੇਖ, ਤੁਰਿਆ ਨਹੀਂ ਜਾਂਦਾ ਸੰਦੀਪ ਜੀ।
ਨਹੀਂ ਬਾਕੀ ਤੁਰਿਆ ਨਹੀਂ।
ਤੇ ਬਾਕੀ ਦੂਜੀ ਗਾਰੰਟੀ ਇਹਦੀ ਇਹ ਆ, ਐਦਾਂ ਹੀ ਸੂਪੀ, ਦੁੱਧ ਦਿੰਦੀ ਦਿੰਦੀ ਦੁੱਧ ਦਿੰਦੀ ਦਿੰਦੀ ਸੂਪੀ, ਬਾਹਲੀ ਚੰਗੀ ਬੱਚੀ ਆ।
ਹਾਂ, ਜ਼ਿਆਦਾ ਹੀ ਬਿਲਕੁਲ।
ਮਤਲਬ ਲੇਵੇ ਵਾਲੀਆਂ ਦੇ ਪੰਡਾਂ ਹੀ ਪਾਈਆਂ ਹੈਗੀਆਂ ਸੰਦੀਪ ਜੀ, ਪੰਡਾਂ ਹੀ ਲੇਵੇ ਵਾਲੀਆਂ ਪਾਈਆਂ ਹੈਗੀਆਂ ਵਾ, ਤੇ ਕੋਈ ਇਹਨੂੰ ਦੁੱਧੋਂ ਛੱਡੀ ਨਹੀਂ, ਬਸ ਫਿਰ ਆਪੇ ਸੁੱਕੀ ਉਦਾਂ।
ਬਾਕੀ ਜੀ ਪੰਡਾ ਹੀ ਹੈ ਭਾਜੀ, ਪੰਡਾ ਬਸ। ਹਾਂਜੀ,
ਤੇ ਬਵੰਜਾ ਹਜ਼ਾਰ ਪੰਜ ਸੌ ਛੋੜ, ਪਰ ਲਓ ਨਜ਼ਾਰੇ ਸਾਢੇ ਇਕਵੰਜਾ।
ਬਵੰਜਾ ਹਜ਼ਾਰ ਦੀ, ਪੰਜ ਸੌ ਸਾਢੇ ਇਕਵੰਜਾ ਨਜ਼ਾਰੇ, ਬਿਲਕੁਲ ਸਹੀ ਗੱਲ ਹੈ ਜੀ।
ਆਹ ਬੱਚੀ ਤਾਂ ਸੰਦੀਪ ਜੀ ਹੁਣੇ ਆਈ ਆ, ਕੱਢੋ ਬਾਹਰ ਇਹਨੂੰ।
ਅੱਛਾ ਜੀ, ਗੱਬਣ ਹੈ ਜੀ, ਗੱਬਣ।
ਗੱਬਣਾ ਬਾਹਲੀ ਚੰਗੀ ਬੱਚੀ ਅੱਜ ਆਈ ਬੰਨੀ ਆ ਤੁਹਾਡੇ ਸਾਹਮਣੇ ਅਜੇ ਅੱਜ ਆ ਕੇ ਕੁਝ ਰੱਖੀ ਆ, ਲਿਆਓ ਕੱਢਿਓ ਬਾਹਰ।
ਲਓ ਵੇਖ ਲਓ ਕਰਾਂ ਦੀ ਤਿੰਨੇ ਬੜਾ ਕੁਆਲਿਟੀਆਂ ਦੇ ਨਾਲ ਨਾ ਭਾਜੀ ਜਰਸੀਆਂ।
ਇਹ ਵੀ ਤਿੰਨੇ ਲੇਵੇ ਤੂੰ ਵੇਖ ਇਹਨਾਂ ਕੋਲ, ਲੇਵੇ ਵੇਖ
ਹਾਂ, ਲੈ ਵੇਖਣ ਵਾਲੇ ਭਾਜੀ, ਦੇਖੋ
ਸੰਦੀਪ ਜੀ, ਇੱਕ ਵਾਰ ਜਾਤ ਵਿਖਾਓ, ਵੇਖ ਬਰੀਡ ਕਿੰਨੀ।
ਯਾਰ, ਵੇਖਾਓ ਜੀ। ਹਾਂ,
ਇੱਕ ਮਿੰਟ ਰੋਕਿਓ, ਇਹ ਇੱਧਰ ਵੇਖ, ਥੱਬੇ ਦਾ ਲੇਵਾ ਲਾਇਆ ਕਿ ਨਹੀਂ, ਕਿੱਥੇ ਕਿੱਥੇ ਥਣ ਲੱਗਾ ਵੇਖ।
ਤੋਰੋ।
ਅਜੇ ਅਜੇ ਸੂੰਦੀ ਨਹੀਂ, ਅਜੇ ਤੁਰੀ ਆਉਣ ਡਈ ਆ,
ਬਿਲਕੁਲ, ਹਜੇ ਹਜੇ ਨਹੀਂ ਸੁਣਦੀ ਭਾਜੀ।
ਅਜੇ ਨਹੀਂ ਸੂੰਦੀ ਅਜੇ। ਤੇ ਜਿੱਦਾਂ ਉਹ ਬਣੀ ਉਦਾਂ ਹੀ ਇਹ ਬਣੂ।
ਉਹ ਨਹੀਂ ਮਾਣੋ।
ਲੈ ਆਓ।
ਆ ਜਾਓ ਜੀ, ਆ ਜਾਓ। ਬਸ ਠੀਕ।
ਬਾਕੀ ਸੰਦੀਪ ਜੀ ਠੰਡੀਆਂ ਦਾ ਤੇ ਇਹਨਾਂ ਦਾ ਕੋਈ ਲੇਖਾ ਹੀ ਨਹੀਂਗਾ,
ਬਿਲਕੁਲ ਜੀ।
ਠੰਡੀਆਂ ਦਾ ਇਹਨਾਂ ਦਾ ਕੋਈ ਲੇਖਾ ਹੀ ਨਹੀਂਗਾ। ਤੇ ਜਿਹੜੀ ਮਰਜ਼ੀ ਆ, ਭਾਵੇਂ ਇੱਧਰ ਵੇਖੋ, ਆਹ ਵੇਖੋ, ਫਿਰ ਇੱਧਰ ਵੇਖੋ, ਆਹ ਵੇਖੋ, ਜਿੱਦਾਂ ਮਰਜ਼ੀ ਕਿਸੇ ਨੂੰ, ਜਿੱਦਾਂ ਮਰਜ਼ੀ ਭਾਵੇਂ ਨਿੱਕਾ ਜਿਹਾ ਨਿਆਣਾ ਥੱਲੇ ਤੁਰਿਆ ਫਿਰੇ।
ਹਾਂ ਹਾਂ ਹਾਂ, ਆਹੀ ਚੀਜ਼ਾਂ ਵੇਖਣ ਵਾਲੀਆਂ। ਬਿਲਕੁਲ ਬਿਲਕੁਲ।
ਇਹ ਸੰਦੀਪ ਜੀ ਪੰਜਾਹ ਹਜ਼ਾਰ ਦੀ ਦਵਾਂਗੇ, ਪੰਜ ਸੌ ਛੋਟ ਹੋਊਗੀ ਸਾਡੇ।
ਪੰਜਾਹ ਹਜ਼ਾਰ ਦੀ, ਪੰਜ ਸੌ ਸਾਢੇ ਉਣੰਜਾ। ਇਹ ਵੀ ਕੰਪਨੀ ਹੈ ਜੀ।
ਇਹ ਇਹ ਦਿਨ ਦਸ ਬਾਰਾਂ ਲੈਂਦੀ ਆ, ਪਰ ਇਹਦੀ ਜਾਤ ਦਾ ਕੋਈ ਅੰਤ ਹੀ ਨਹੀਂ।
ਅੱਛਾ, ਪਰ ਨਸਲ ਇਹਦੇ ਲਈ ਬਹੁਤ ਆ ਨਸਲ।
ਇੱਧਰ ਆ ਮਾੜਾ ਜਿਹਾ ਭਰਾ ਸੰਦੀਪ ਜੀ, ਇੰਨੀ ਜਾਤ ਨਹੀਂ ਲੱਭਦੀ ਕਿਤੇ ਵੀ, ਹੈਨਾ।
ਇਹ ਆ ਇਹ ਨਹੀਂ ਲੱਭਦੀ ਭਾਜੀ, ਨਸਲ ਹੀ ਬੜੀ ਬੈਠ ਤੇ
ਨਸਲ ਹੀ ਇੰਨੀ ਜ਼ਿਆਦੀ ਆ ਨਾ, ਇਹ ਨਾ ਆਹ ਰੰਗ ਲੱਭਣਾ ਜਰਸੀ ਦਾ ਤੇ ਨਾ ਆਹ ਚੀਜ਼ ਲੱਭਣੀ ਆ ਕਿਤੇ ਵੀ।
ਨਹੀਂ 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 ਲੱਭਦੀ। ਤੋਰੋ, ਆਹੀ ਰੰਗ ਦੇ ਮਸ਼ਹੂਰ ਆ ਭਾਜੀ ਜਰਸੀ।
ਆ ਇਹੋ ਹੀ ਰੰਗ ਜਰਸੀ ਦਾ ਮਸ਼ਹੂਰ ਆ।
ਆ ਵੇਖੋ ਜੀ,
ਦਿਨ ਦਸ ਬਾਰਾਂ ਲੈ ਜੂ ਪੰਦਰਾਂ, ਪਰ ਇਹ ਹੈ ਵੀ ਨਜ਼ਾਰੇ ਬੰਨ ਦੂਜਾ।
ਪਰ ਵੀ ਬੈਠ ਚੰਗੀ ਯਾਰ। ਦੂਜਾ ਸੋਹਣਾ ਜੀ, ਦੂਜਾ ਲਿਆਓ ਬਸ ਠੀਕ ਹੈ।
ਇਹ ਵੀ ਸੰਦੀਪ ਜੀ ਪੰਜਾਹ ਹਜ਼ਾਰ ਦੀ, ਪੰਜ ਸੌ ਛੋੜ, ਦਸ ਬਾਰਾਂ ਤੇਰਾਂ ਪੰਦਰਾਂ ਵੀ ਦਿਨ ਲੈ ਜੂ, ਪਰ ਲਹੂ ਨਜ਼ਾਰੇ ਜਿਹੜਾ ਲੈ ਗਿਆ ਨਾ।
ਪੰਜਾਹ ਹਜ਼ਾਰ, ਚਲੋ ਪੰਜ ਸੌ ਛੋਟ ਨਜ਼ਾਰੇ ਲਓ। ਬਿਲਕੁਲ।
ਇਹ ਵੀ ਸੰਦੀਪ ਜੀ ਇੱਕ ਵਾਰ ਇੱਧਰ ਵੇਖੋ, ਕੈਮਰਾਮੈਨ ਦੀ ਥਾਣ ਵਿਖਾ ਦੇ ਗੱਬਣ, ਇੱਕ ਵਾਰ ਥਾਣ ਵਿਖਾਇਓ ਵੀ ਥਾਣ ਕਿਹੜਾ ਲੱਗਾ ਹੈਗਾ ਇਹਨੂੰ।
ਗੱਬਣ ਗੱਬਣ ਜੀ, ਗੱਬਣ ਵੈੜਾ। ਹਾਂ, ਤੋਰੋ ਜੀ, ਲਓ ਜੀ, ਇਹ ਵੀ ਇੱਕ
ਇਹ ਵੀ ਵੇਖਣ ਵਾਲੇ ਆ। ਅੱਜ ਥਾਣ ਲੇਵੇ ਬੜੇ ਕੰਮ ਦੇ ਇਹਨਾਂ ਦੇ।
ਡਬਲ ਡਬਲ ਹੀ ਡਬਲ ਹੀ। ਹਾਂ
ਡਬਲ ਇੱਧਰ ਵੇਖ, ਇੱਧਰ ਵੇਖ, ਬਹੁਤ ਹੀ ਜ਼ਿਆਦਾ ਠੰਡੀ ਆ।
ਠੰਡੀ ਆ ਜੀ, ਬਿਲਕੁਲ। ਤੋਰੋ।
ਵੇਖ ਥਾਣ ਕਿੱਦਾਂ ਲੱਗਾ। ਤੇ ਸੂੰਦੀ ਅਜੇ ਵੀ ਦੋ ਚਾਰ ਦਿਨ, ਇੰਨਾ ਲੇਵਾ ਲੈ ਕੇ ਵੀ ਨਹੀਂ ਸੂੰਦੀ।
ਹਾਂਜੀ ਹਾਂਜੀ, ਨਹੀਂ ਬਿਲਕੁਲ ਬਿਲਕੁਲ। ਆ ਜਾਓ ਜੀ,
ਨਾ ਨਾ ਫੜ
ਲਿਆਓ ਜੀ।
ਲੈ ਜੀ, ਬਸ ਇੱਕ ਦੋ ਦਿਨ ਲਓ ਜੀ।
ਨਹੀਂ, ਵੱਧ ਲੈ ਜਾਣੀ, ਵੱਧ ਲੈ ਜਾਣੀ।
ਹਾਂਜੀ, ਵੱਧ ਲੈ ਜੀ। ਹਾਂ
ਸੰਦੀਪ ਜੀ, ਲੇਵਾ ਇੰਨਾ ਕੁ ਮਾਰਨਾ ਨਾ ਇਹਨੇ ਵੀ ਕੋਈ ਗੱਲ ਨਹੀਂ ਕਰਨ ਵਾਲੀ।
ਹਾਂਜੀ।
ਤੂੰ ਵੇਖ ਤਾਂ ਸਹੀ ਵੀ ਲੱਗਾ ਕੀ ਥਣ ਕਿੱਦਾਂ ਦਾ ਲੱਗਾ, ਵੀ ਜ਼ਬਰ ਥਣ।
ਆ ਵੇ ਲੈ, ਥਾਣ ਵੀ ਬੜਾ ਜ਼ਬਰਦਸਤ ਹੈ ਜੀ।
ਇੱਧਰ ਵੇਖ ਕੈਮਰਾਮੈਨ, ਇੱਧਰ ਵੇਖ, ਐਦਾਂ ਜ਼ਬਰ ਥਣ ਲੱਗਾ ਵੇਖ, ਬਾਹਲੀ ਚੀਜ਼ ਵਾ।
ਜ਼ਬਰ ਆ ਲਓ। ਹਾਂ
ਤੇ ਹਾਂ, ਦੰਦੀ ਵੀ ਛਿੱਗੀ, ਸੂਆ ਦੂਜਾ, ਦੰਦੀ ਛਿੱਗੀ, ਛੇ ਦੰਦ।
ਹਾਂਜੀ। ਲੈ ਵੇਖ ਲਓ। ਹਾਂ, ਛੇ ਦੰਦ ਬਿਲਕੁਲ।
ਇਹ ਸੰਦੀਪ ਜੀ ਦਵਾਂਗੇ ਅਠੱਤੀ ਹਜ਼ਾਰ ਦੀ, ਪੰਜ ਸੌ ਛੋਟ ਹੋ ਜੂ।
ਹਾਂਜੀ, ਅਠੱਤੀ ਹਜ਼ਾਰ ਦੇ ਚ ਪੰਜ ਸੌ ਹੀ ਬਸ। ਆ ਜਾਓ
ਇਹ ਸੰਦੀਪ ਜੀ ਪਹਿਲਣ ਝੋਟੀ।
ਸੂਈ।
ਇੱਧਰ ਇੱਧਰ ਕੈਮਰਾ ਮੈਂ ਇੱਧਰ ਵਿਖਾਇਓ ਅੱਗੇ, ਇੱਧਰ ਆਓ ਕਰਮਾਂ ਵਾਲੀ ਜੀ ਸੂਈ, ਆਓ ਅੱਗੇ ਥਣ ਵਿਖਾਇਓ।
ਆ ਅੱਗੇ ਅੱਗੇ ਦਿਖਾ
ਇਹਦੇ ਲੇਵਾ ਜ਼ਰੂਰ ਅੱਗੇ ਨੂੰ ਜ਼ਿਆਦਾ, ਪਰਲੇ ਪਾਸਿਓਂ ਵਿਖਾ ਦਿਓ।
ਹੂੰ ਬਾਜੀ, ਦੁੱਧ ਕਿੰਨਾ?
ਦੁੱਧ ਸੱਤ ਤੋਂ ਅੱਠ ਕਿਲੋ। ਇੱਧਰ ਵੀ ਆਓ, ਇੱਧਰ ਆ, ਇੱਧਰ ਵੇਖ ਅੱਗੇ, ਇੱਧਰੋਂ ਵੀ ਲਿਖੇ ਲੇਵਾ ਵਿਖਾ ਦੇ।
ਸੱਤ ਤੋਂ ਅੱਠ ਕਿਲੋ। ਵੇਖੋ।
ਅਗਲਾ ਥੋੜਾ ਧੱਕ ਅਗਲੇ ਪਾਸੇ ਨੂੰ ਕਰਦੀ ਆ, ਰੱਖਦੀ ਆ।
ਹੂੰ
ਥਣ ਥੁਣ ਬੜੇ ਕਮਾਲ ਦਾ, ਤਾਂ ਛੇ ਦੰਦ ਹੋਊ ਮੂੰਹ।
ਬਸ ਠੀਕ ਆ, ਤੋਰੋ ਇਹਨੂੰ ਵੀ।
ਹਾਂਜੀ,
ਲਓ ਜੀ, ਵੇਖੋ ਮਸਤ ਚੀਜ਼,
ਮਸਤ ਮਸਤ ਮਸਤ।
ਤੋਰੋ। ਆ ਵੇਖੋ, ਬਸ ਠੀਕ ਆ।
ਲੈ ਆਓ।
ਆ ਜਾਓ ਜੀ, ਆ ਜਾਓ, ਆ ਜਾਓ। ਬਸ ਠੀਕ ਆ। ਹਾਂਜੀ ਬਾਈ ਜੀ,
ਇਹ ਸੰਦੀਪ ਜੀ ਇਕਾਹਠ ਹਜ਼ਾਰ ਦੀ, ਪੰਜ ਸੌ ਸੋਠ, ਸਾਢੇ ਪੰਜ, ਸੱਠ ਪੰਜ ਸੌ ਦੀ, ਸਾਢੇ ਪੰਜ ਸੌ ਦੀ, ਬਸ ਹੋ ਗਿਆ, ਸੱਠ ਪੰਜ ਸੌ ਦੀ ਹੋ ਗਈ।
ਇਕਾਹਠ ਹਜ਼ਾਰ, ਚਲੋ ਸਾਢੇ ਪੰਜ ਸੌ। ਠੀਕ ਆ, ਆ ਜਾਓ। ਆਹਾ ਬਾਈ ਜੀ,
ਇਹ ਸੰਦੀਪ ਤੀਜਾ ਸੂਆ।
ਗੱਬਣ।
ਹਾਂ, ਇਹ ਮਈ ਬੰਦੇ ਨੇ ਪੰਦਰਾਂ ਕੁ ਦਿਨ ਕਿਹਾ ਸੀ ਸੂਣ ਨੂੰ ਲੈਂਦੀ ਆ।
ਹਾਂਜੀ
ਤੇ ਇਹ ਸੰਦੀਪ ਜੀ ਇੱਧਰ ਵੇਖੋ ਕੈਮਰਾਮੈਨ ਜੀ,
ਹਾਂਜੀ ਹਾਂ,
ਇਹ ਮਈ ਨੇ ਨਾ ਅਜੇ ਵੀ ਵੀਹ ਤੋਂ ਪੱਚੀ ਦਿਨ ਲੈ ਜਾਣੇ ਆ। ਬੰਦਿਆਂ ਨੇ ਵੀਹ ਪੱਚੀ ਦਿਨ ਦਾ ਝੂਠ ਬੋਲਤਾ ਆ।
ਲੈ ਲੈ ਦੱਸ।
ਪੰਦਰਾਂ ਦਿਨ ਮੈਂ ਸਾਂਭਤੀ ਆ, ਮਈ ਵੀ ਡਬਲ ਕਰਤੀ ਅੱਗੇ।
ਹਾਂ,
ਤੇ ਜੇ ਕੋਈ ਲੈ ਜਾਂਦਾ ਤਾਂ ਆਖਣਾ ਇੰਨਾ ਝੂਠ ਬੋਲਿਆ ਵਾ, ਹਨਾ।
ਨਹੀਂ ਵੇਲੋ, ਗਲਤ ਗਲਤ ਹੈ ਕੰਮ।
ਤੇ ਅਜੇ ਮੈਂ ਵੀਹ ਪੱਚੀ ਦਿਨ ਮਜ਼ੇ ਨਾਲ ਲੈ ਜੂਗੀ, ਹਨਾ।
ਲੈ ਲੈ ਲੈ,
ਤੇ ਪੰਦਰਾਂ ਦਿਨਾਂ ਨੂੰ ਕਹੇ ਪੰਦਰਾਂ ਦਿਨ ਮੈਂ ਸਾਂਭਤੀ ਕਰ ਤੇ ਉਹ ਤਾਂ ਨਿੱਗਰ ਬੜੀ ਆ।
ਬਿਲਕੁਲ ਬਿਲਕੁਲ।
ਹੁਣ ਤੇ ਮੈਂ ਪੈਂਤੀ ਤੋਂ ਚਾਲੀ ਹਜ਼ਾਰ ਦਾ ਵਜਨ ਹੀ ਬਣਾ ਦਿੱਤਾ ਵਾ। ਵੇਖ ਕਿੱਦਾਂ ਥਣ ਸਪੈਸ਼ਲ ਲੱਗਾ ਤੇ ਕਿੰਨੀ ਚੌੜੀ ਹੋ ਗਈ, ਬਹੁਤ ਸਾਂਭੀ ਮੈਂ।
ਵਾਹ, ਬਣ ਗਏ, ਬਣ ਗਏ ਜੀ, ਬਿਲਕੁਲ ਜੀ। ਆ ਜਾਓ ਜੀ। ਮੈਂ ਆਦੇ ਛੋੜ। ਹਾਂਜੀ,
ਇਹ ਸੰਦੀ ਦੀ ਮੁਫਤ ਦੇ, ਮੁਫਤ ਹੀ ਆ।
ਮੁਫਤ।
ਇਹ ਦੇਣੀ ਆ ਬਤਾਲੀ ਹਜ਼ਾਰ ਦੀ, ਸਾਂਭ ਵੀ ਮੈਂ ਦਿੱਤੀ ਆ। ਤੇ ਬਤਾਲੀ ਦੀ ਕੋਈ ਸੂਣ ਵਾਲੀ ਮਹੀਂ ਨਹੀਂ।
ਨਹੀਂ ਮੈਂ
ਵੀਹ ਲੈ ਜੂ, ਪੱਚੀ ਲੈ ਜੂ, ਜ਼ਿਆਦਾ ਕਰ ਜੂ ਤਾਂ ਮਹੀਨਾ ਕਰ ਲੂ, ਮਹੀਨਾ ਤਾਂ ਖੜ ਹੀ ਨਹੀਂ ਸਕਦੀ ਜਿੰਨੀ ਮਹੀਂ ਥੱਲੇ ਲੱਥੀ ਆ।
ਮਹੀਨਾ ਬਸ ਇਹ ਦੋ ਪਰ ਨਹੀਂ ਨਹੀਂ ਖੜਦਾ।
ਇੱਧਰ ਕੈਮਰਾਮੈਨ ਜੀ ਇੱਧਰ ਵਿਖਾਇਓ,
ਹਾਂ ਹਾਂ, ਨਹੀਂ ਬਿਆਲੀ ਹਜ਼ਾਰ ਭਾਜੀ, ਠੀਕ ਆ, ਚੱਲਾਂ ਠੀਕ ਆ।
ਇੱਧਰ ਵੇਖ, ਆ ਵੇਖ ਅੱਗਿਓਂ ਜਿੰਨੀ ਮਹੀਂ ਲੱਥੀ ਆ, ਮਹੀਨਾ ਖੜਦਾ ਨਹੀਂ, ਵੀਹ ਪੱਚੀ ਦਿਨ ਖੜਨੇ ਆ, ਪਰ ਮੈਨੂੰ ਡਰ ਆਉਂਦਾ ਨੇ ਪੰਦਰਾਂ ਦਿਨ ਦਾ ਜੋ ਝੂਠ ਬੋਲਤਾ ਨਾ ਉਹਨਾਂ ਨੇ, ਤੇ ਫਿਰ ਉਹ ਤੋਂ ਅੱਗੇ ਡਰ ਆਉਂਦਾ, ਸਾਂਭੀ ਬਹੁਤ ਵਾ।
ਬਿਲਕੁਲ। ਹਾਂ ਹਾਂ।
ਤੇ ਬਤਾਲੀ ਹਜ਼ਾਰ ਦੀ ਫਰੀ ਆ, ਪੈਂਤੀ ਅਠੱਤੀ ਹਜ਼ਾਰ ਦੀ ਉੱਦਾਂ ਹੀ ਆ, ਜਿੰਨਾ ਵਜਨ ਲਈ ਫਿਰਨ ਡਈ ਹੈਗੀ ਆ।
ਹੂੰ। ਬਸ ਠੀਕ ਹੈ।
ਤੇ ਫਰੀ ਵਾਲੀ ਗੱਲ ਤੇ ਸੂਆ ਵੀ ਪੱਕਾ ਤੀਜਾ ਜੀ, ਸੂਆ ਵੀ ਪੱਕਾ ਤੀਜਾ ਜੀ।
ਪੱਕਾ ਤੇ ਚਲੋ ਠੀਕ ਹੈ।
ਤੇ ਬਤਾਲੀ ਹਜ਼ਾਰ ਪੰਜ ਸੌ ਛੋੜਿਆ, ਸਾਢੇ ਇਕਤਾਲੀ ਆ ਮੁਫਤ ਆ, ਜਿੰਨੇ ਪਹਿਲੇ ਨਜ਼ਾਰੇ ਲੈ ਲਏ ਤੇ ਲੈ ਲਏ, ਪਹਿਲੇ ਫੋਨ ਤੇ ਜਿਹਨੇ ਲੈ ਲਏ ਲੈ ਲਏ ਬਸ, ਠੀਕ ਵਾ ਨਾ।
ਲੈ ਲੈ ਬਸ, ਬਿਲਕੁਲ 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 ਜੀ। ਹਾਂਜੀ।
ਤੇ ਬਾਕੀ ਥਣ ਥੁਣ ਦੀ ਪੂਰੀ ਫੁੱਲ ਗਰੰਟੀ ਆ, ਪਿੱਛੇ ਦੀ ਵੀ ਆ। ਪੰਜ ਸੱਤ ਦਿਨ ਜਿੰਨੇ ਚਿਰ ਗਾਲੀ ਸੂ ਕੇ ਤੇ ਪਤਾ ਨਹੀਂ ਕਿਹਨੇ ਕੀ ਕਰ ਦੇਣਾ ਹੁੰਦਾ ਹਨਾ, ਗਰਮੀਆਂ ਦਾ ਟਾਈਮ ਆ, ਉਹ ਨਹੀਂ ਪਤਾ ਹੁੰਦਾ।
ਬਿਲਕੁਲ ਬਾਈ ਜੀ, ਬਿਲਕੁਲ।
ਤੇ ਬਾਕੀ ਸਾਰੇ ਵੀਰਾਂ ਨੂੰ ਇਹੋ ਹੀ ਬੇਨਤੀ ਆ, ਆਓ ਆਪਣੀ ਚੈੱਕ ਪਾਸ ਹਰ ਚੀਜ਼ ਕਰੋ, ਆਪਣੀ ਗਰੰਟੀ ਤੇ ਲੈ ਕੇ ਜਾਓ ਤਸੱਲੀ ਕਰਕੇ।
ਹਾਂਜੀ ਹਾਂਜੀ।
ਜਿਹੜਾ ਮੇਰਾ ਵੀਰ ਪੁਰਾਣਾ ਵਾ ਉਹ ਆਨਲਾਈਨ ਜਿੱਦਾਂ ਮਰਜ਼ੀ ਮੰਗਾਓ, ਪੁਰਾਣੇ ਵਾਸਤੇ ਆਨਲਾਈਨ ਆ, ਨਵਾਂ ਮੇਰਾ ਵੀਰ ਆਵੇ ਆਪਣਾ ਟਰਾਈ ਕਰਕੇ ਰੇਟ ਦੀ ਹਰ ਚੀਜ਼ ਦੀ ਫੇਰ ਲੈ ਕੇ ਜਾਵੇ।
ਬਸ ਜੀ ਬਸ।
ਤੇ ਰੇਟ ਫਿਕਸ ਜੇ, ਨਾਮ ਮੇਰਾ ਸਰਵਣ ਜੇ, ਪਿੰਡ ਪੱਡੇ ਜੇ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਜ਼ਦੀਕ ਘੁਮਾਣ ਲੱਗਦਾ ਕਸਬਾ।
ਬਿਲਕੁਲ ਜੀ।
ਇੱਕ ਪਾਸੋਂ ਡੇਰਾ ਬਿਆਸ ਰਾਧਾ ਸੁਆਮੀ ਵੀ ਹੈਗਾ ਵੀਹ ਕਿਲੋਮੀਟਰ, ਮਹਿਤਾ ਵੀ ਵੀਹ ਕਿਲੋਮੀਟਰ ਆ, ਤੇ ਸ੍ਰੀ ਹਰਗੋਬਿੰਦਪੁਰ ਹਲਕਾ ਵਾ ਤੇ ਤਹਿਸੀਲ ਵੀ ਆ, ਉਹ ਵੀ ਮਤਲਬ ਵੀਹ ਕਿਲੋਮੀਟਰ।
ਬਸ ਠੀਕ ਹੈ।
ਇਹ ਇਹ ਆਪਣੇ ਲਾਗੇ ਐਡਰੈਸ ਵਾ।
ਠੀਕ।
ਤੇ ਬਾਕੀ ਸਾਰੇ ਵੀਰਾਂ ਨੂੰ ਇਹ ਬੇਨਤੀ ਆ ਵੀ ਵੱਧ ਤੋਂ ਵੱਧ ਸ਼ੇਅਰ, ਸੋਹਣੇ ਕਮੈਂਟ ਕਰਿਆ ਕਰੋ। ਤੇ ਗਰਮੀ ਦਾ ਮੌਸਮ ਆ, ਤੁਹਾਡੇ ਕੋਲ ਦਰਸ਼ਨ ਹਾਜ਼ਰੀਆਂ ਲਵਾਉਂਦੇ ਰਹੀ, ਕੁਛ ਬੀਜੀ ਚੱਲਣ ਡਏ ਆ।
ਹਾਂ ਬਿਲਕੁਲ। ਹਾਂਜੀ ਹਾਂਜੀ।
ਤੇ ਮੇਰਾ ਵੀਰ ਜੇ ਕਿਸੇ ਸੱਜਣ ਦਾ ਫੋਨ ਵੀ ਚੁੱਕਿਆ ਦਾ, ਗਰਮੀ ਬੜੀ ਆ, ਤੇ ਕੁਛ ਤੁਹਾਨੂੰ ਪਤਾ ਹੀ ਆ ਭਾਈ ਅੰਮ੍ਰਿਤਪਾਲ ਦੇ ਦਸ ਮਿੰਟ ਘੰਟਾ ਉਧਰ ਵੀ ਕੱਢਣਾ ਪੈਂਦਾ, ਤੇ ਫੋਨ ਉਧਰ ਵੀ ਬਿਜੀ ਹੋ ਜਾਂਦਾ, ਫਿਰ ਉਹਨਾਂ ਕੰਮਾਂ ਜਾ ਕੇ ਬੰਦਿਆਂ 'ਚ ਬੈਠਿਆਂ ਕਈ ਵਾਰ ਫੋਨ ਚੁੱਕਿਆ ਨਹੀਂ ਜਾਂਦਾ।
ਜਾਣਾ ਪੈਣਾ ਜੀ। ਬਿਲਕੁਲ ਬਿਲਕੁਲ।
ਤੇ ਵੀਡੀਓ ਤੁਹਾਡੇ ਕੋਲ ਆ ਜਾਣੀ ਆ, ਜਿੱਦਾਂ ਮਰਜ਼ੀ ਫੋਨ ਕਰੋ, ਮਾਲਕ ਦੀ ਡੋਰ।
ਚਲੋ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।